ਬੰਦੇ ਇੱਕ ਇਹਨਾਂ ਦੇ ਚਾਚਾ ਦਾ ਲੜਕਾ ਹੈ, ਇੱਕ ਮੇਰੀ ਸਿਸਟਰ ਵੀ ਤੇ ਮੈਰਿਜ ਹੈਗੀ ਹੈ, ਉਹਨਾਂ ਦਾ ਦੇਰ ਹੈ। ਜਿਹੜਾ ਮੇਰਾ ਸਿਸਟਰ ਹੈ, ਉਹਦੀ ਘਰ ਵਾਲੀ ਦੀ ਹਸਬੈਂਡ ਪਹਿਲਾਂ ਹੀ ਡੈਥ ਹੋ ਚੁੱਕੀ ਹੈ 2009 ਚ, ਠੀਕ ਹੈ ਜੀ। ਤੇ ਅੱਜ ਉਹਨਾਂ ਦਾ ਦੇਖ ਸੀਗਾ, ਉਹ ਰਾਤੀ ਕਿਸੇ ਪੈਲਸ ਤੋਂ ਕੰਮ ਕਰਕੇ ਆ ਰਹੇ ਸੀ ਵਾਪਸ, ਤੇ ਸਾਨੂੰ ਤੇ ਸਵੇਰੇ 4 ਵਜੇ ਫੋਨ ਗਿਆ ਤੇ ਇਹਨਾਂ ਨੂੰ ਪਤਾ ਲੱਗਿਆ ਕਿ 2:30 ਵਜੇ ਨਾਲ, 4 ਵਜੇ ਕਹਿ ਦੱਸ ਰਹੇ ਨੇ। ਜਿਹੜਾ ਕਾਰ ਵਾਲਾ ਤੁਸੀਂ ਜਿਹੜਾ ਦੇਖ ਰਹੇ ਹੋ, ਰੋਂਗ ਸਾਈਡ ਤੋਂ ਆ ਕੇ ਇਹਨੇ ਹਿੱਟ ਕੀਤਾ। ਉਹ ਚਾਰੇ ਚਾਰੇ ਮੁੰਡੇ ਜਿਹੜੇ ਆ, ਉਹ ਉਹਦੀ ਸਪੋਰਟ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ। ਅਸੀਂ ਜਿਹੜੀ ਹੈ ਇਹਦੀ ਸੱਚਾਈ ਚਾਹੁੰਦੇ ਹਾਂ ਕਿ ਮਤਲਬ ਕਿ ਜਿਹੜਾ ਅਸਲੀਅਤ ਪਤਾ ਲੱਗੇ, ਡਰਾਈਵਰ ਰਾਤ 12 ਵਜੇ 1 ਵਜੇ ਕਿੱਥੋਂ ਆ ਰਿਹਾ ਸੀ? ਅਗਰ ਉਹ ਤਾਂ ਕੰਮ ਕਰਕੇ ਆ ਰਿਹਾ ਤੇ ਇਹ ਮਤਲਬ ਕਿ ਹੁਣ ਜਿਹੜਾ ਕਿੱਥੋਂ ਆ ਰਿਹਾ ਸੀ ਰੋਂਗ ਸਾਈਡ ਤੋਂ ਲੈ ਕੇ? ਤੁਸੀਂ ਦੇਖ ਰਹੇ ਹੋ ਵੀ ਗੱਡੀ ਕਿੰਨੀ ਜ਼ੋਰ ਨਾਲ ਹਿੱਟ ਹੋਈ ਦੀ ਹੈ।
ਬਿਲਕੁਲ।
ਔਰ ਉਹ ਵੀ ਸਰਵਿਸ ਲੇਨ ਤੇ, ਦੇਖ ਸਕਦੇ ਹੋ। ਚਾਰ ਘਰ ਤਬਾਹ ਹੋਏ ਆ, ਇਨਸਾਫ ਚਾਹੀਦਾ।
ਮੇਰੇ ਚਾਚਾ ਜੀ ਦਾ ਬੇਟਾ ਜੀ ਇਹ ਰਾਤ ਮਤਲਬ ਪੈਲਸ ਤੋਂ ਇਹ ਕੰਮ ਕਰਕੇ ਆ ਰਿਹਾ ਸੀਗਾ, ਠੀਕ ਹੈ ਜੀ। ਦੋ ਬ੍ਰਦਰ ਸੀਗੇ, ਮਤਲਬ ਇੱਕ ਚਾਚਾ ਜੀ ਦਾ ਬੇਟਾ ਸੀਗਾ, ਇੱਕ ਮਾਮਾ ਜੀ ਦਾ ਬੇਟਾ ਸੀਗਾ ਨਾਲ। ਤਾਂ ਦੋ ਜਿਹੜੇ ਸੀਗੇ ਉਹ ਸਾਡੇ ਮਤਲਬ ਵਾਕਫ ਨਹੀਂ ਸੀਗੇ ਬੰਦੇ ਕੌਣ ਸੀਗੇ ਨਾਲ, ਠੀਕ ਹੈ ਜੀ। ਤਾਂ ਦੌਰਾਨ ਇੱਥੇ ਆ ਕੇ ਜਿਹੜਾ ਦੇਖੋ ਆਊਟਸਾਈਡ ਨਾਲ ਕੰਮ ਹੋਇਆ ਆ, ਗੱਡੀ ਦਾ ਦੇਖੋ ਕਿੰਨਾ ਨੁਕਸਾਨ ਹੋ ਚੁੱਕਾ ਆ, ਠੀਕ ਹੈ ਜੀ। ਸਾਡੀ ਮੰਗ ਇਹੀ ਆ, ਜੋ ਮਤਲਬ ਕਾਰਵਾਈ ਬਣਦੀ ਉਹ ਕੀਤੀ ਜਾਏ।
ਦੇਖੋ ਜੀ, ਇਹ ਦੇਰ ਰਾਤ ਐਕਸੀਡੈਂਟ ਜਿਹੜਾ ਹੋਇਆ, ਇਹਦੇ ਵਿੱਚ ਚਾਰ ਲੋਕ ਸੀਗੇ। ਇੱਕ ਕੋਈ ਪੈਲਸ ਚੋਂ ਜਿਹੜੇ ਆ ਉਹ ਕੰਮ ਕਰਕੇ ਆ ਰਹੇ ਸੀ ਵਾਪਸ, ਤੇ ਰਸਤੇ 'ਚ ਆਉਂਦਿਆਂ ਕਾਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਕੀ ਕਾਰਨ ਰਿਹਾ ਹੈ?
ਕਾਰਨ ਦਾ ਹਜੇ ਤਫਤੀਸ਼ ਤੋਂ ਬਾਅਦ ਪਤਾ ਚੱਲਣਾ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ ਇਹਦੇ ਵਿੱਚ?
ਚਾਰਾਂ ਦੀ।
ਕੌਣ ਕੌਣ ਹੈ, ਕੋਈ ਵਿਅਕਤੀਆਂ ਦਾ ਨਾਮ ਸਰ?
ਹਾਂਜੀ।
ਪਹਿਚਾਣ ਹੋ ਸਕੀ ਇਹਨਾਂ ਲੋਕਾਂ ਦੀ?
ਪਹਿਚਾਣ ਉਹ ਬਸ ਤਫਤੀਸ਼ ਕਰ ਰਹੇ ਹਾਂ, ਉਸ ਤੋਂ ਬਾਅਦ।
ਕੋਈ ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਹਾਂਜੀ, ਪਰਚਾ ਦਰਜ ਕੀਤਾ ਜਾ ਰਿਹਾ ਜੀ।
ਕਿਸ ਦੇ ਖਿਲਾਫ?
ਇਹ ਜਿਹੜਾ ਉਹ ਕਾਰ ਦਾ ਡਰਾਈਵਰ ਹੈ।